ਇੱਕ ਬੜਾ ਅਹਿਮ ਫੈਸਲਾ ਹੋਰ ਕੀਤਾ ਗਿਆ, ਜੋ ਸਾਬਕਾ ਫੌਜੀ ਨੇ ਉਹਨਾਂ ਦੀਆਂ ਜਿਹੜੇ ਸ਼ਹੀਦ ਹੋ ਗਏ ਜਾਂ ਫਿਰ ਜਿਹੜੇ ਮੌਤ ਹੋ ਗਈ, ਉਹਨਾਂ ਦੀਆਂ ਵਿਧਵਾਵਾਂ ਜਿਹੜੀਆਂ ਨੇ, ਸਾਬਕਾ ਸੈਨਿਕਾਂ ਦੀਆਂ ਵਿਧਵਾਵਾਂ, ਉਹਨਾਂ ਨੂੰ 6000 ਰੁਪਇਆ ਪੈਨਸ਼ਨ ਮਿਲਦੀ ਸੀ, ਜਿਹਨੂੰ ਵਧਾ ਕੇ 10,000 ਰੁਪਇਆ ਕਰ ਦਿੱਤਾ ਗਿਆ। ਕਿਉਂਕਿ ਮਹਿੰਗਾਈ ਦੇ ਜ਼ਮਾਨੇ 'ਚ ਉਹ ਆਪਣੇ ਘੱਟੋ ਘੱਟ ਜਿਨ੍ਹਾਂ ਨੇ ਦੇਸ਼ ਲਈ ਸ਼ਹੀਦੀਆਂ ਦਿੱਤੀਆਂ, ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਰੋਜੀ ਰੋਟੀ ਤੋਂ ਤਾਂ ਘੱਟੋ ਘੱਟ ਮੁਹਤਾਜ ਨਾ ਹੋਣ। ਸੋ 6000 ਤੋਂ ਵਧਾ ਕੇ 10,000 ਰੁਪਇਆ ਸਾਬਕਾ ਫੌਜੀਆਂ ਦੀ ਵਿਧਵਾਵਾਂ ਦੀ ਪੈਨਸ਼ਨ ਕਰ ਦਿੱਤੀ ਗਈ। ਇੱਕ ਬੜਾ ਅਹਿਮ ਫੈਸਲਾ ਹੋਰ ਕੀਤਾ ਗਿਆ, ਜੋ ਸਾਬਕਾ ਫੌਜੀ ਨੇ ਉਹਨਾਂ ਦੀਆਂ ਜਿਹੜੇ ਸ਼ਹੀਦ ਹੋ ਗਏ ਜਾਂ ਫਿਰ ਜਿਹੜੇ ਮੌਤ ਹੋ ਗਈ, ਉਹਨਾਂ ਦੀਆਂ ਵਿਧਵਾਵਾਂ ਜਿਹੜੀਆਂ ਨੇ, ਸਾਬਕਾ ਸੈਨਿਕਾਂ ਦੀਆਂ ਵਿਧਵਾਵਾਂ, ਉਹਨਾਂ ਨੂੰ 6000 ਰੁਪਇਆ ਪੈਨਸ਼ਨ ਮਿਲਦੀ ਸੀ, ਜਿਹਨੂੰ ਵਧਾ ਕੇ 10,000 ਰੁਪਇਆ ਕਰ ਦਿੱਤਾ ਗਿਆ। ਕਿਉਂਕਿ ਮਹਿੰਗਾਈ ਦੇ ਜ਼ਮਾਨੇ 'ਚ ਉਹ ਆਪਣੇ ਘੱਟੋ ਘੱਟ ਜਿਨ੍ਹਾਂ ਨੇ ਦੇਸ਼ ਲਈ ਸ਼ਹੀਦੀਆਂ ਦਿੱਤੀਆਂ, ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਰੋਜੀ ਰੋਟੀ ਤੋਂ ਤਾਂ ਘੱਟੋ ਘੱਟ ਮੁਹਤਾਜ ਨਾ ਹੋਣ। ਸੋ 6000 ਤੋਂ ਵਧਾ ਕੇ 10,000 ਰੁਪਇਆ ਸਾਬਕਾ ਫੌਜੀਆਂ ਦੀ ਵਿਧਵਾਵਾਂ ਦੀ ਪੈਨਸ਼ਨ ਕਰ ਦਿੱਤੀ ਗਈ। ਇੱਕ ਬੜਾ ਅਹਿਮ ਫੈਸਲਾ ਹੋਰ ਕੀਤਾ ਗਿਆ, ਜੋ ਸਾਬਕਾ ਫੌਜੀ ਨੇ ਉਹਨਾਂ ਦੀਆਂ ਜਿਹੜੇ ਸ਼ਹੀਦ ਹੋ ਗਏ ਜਾਂ ਫਿਰ ਜਿਹੜੇ ਮੌਤ ਹੋ ਗਈ, ਉਹਨਾਂ ਦੀਆਂ ਵਿਧਵਾਵਾਂ ਜਿਹੜੀਆਂ ਨੇ, ਸਾਬਕਾ ਸੈਨਿਕਾਂ ਦੀਆਂ ਵਿਧਵਾਵਾਂ, ਉਹਨਾਂ ਨੂੰ 6000 ਰੁਪਇਆ ਪੈਨਸ਼ਨ ਮਿਲਦੀ ਸੀ, ਜਿਹਨੂੰ ਵਧਾ ਕੇ 10,000 ਰੁਪਇਆ ਕਰ ਦਿੱਤਾ ਗਿਆ। ਕਿਉਂਕਿ ਮਹਿੰਗਾਈ ਦੇ ਜ਼ਮਾਨੇ 'ਚ ਉਹ ਆਪਣੇ ਘੱਟੋ ਘੱਟ ਜਿਨ੍ਹਾਂ ਨੇ ਦੇਸ਼ ਲਈ ਸ਼ਹੀਦੀਆਂ ਦਿੱਤੀਆਂ, ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਰੋਜੀ ਰੋਟੀ ਤੋਂ ਤਾਂ ਘੱਟੋ ਘੱਟ ਮੁਹਤਾਜ ਨਾ ਹੋਣ। ਸੋ 6000 ਤੋਂ ਵਧਾ ਕੇ 10,000 ਰੁਪਇਆ ਸਾਬਕਾ ਫੌਜੀਆਂ ਦੀ ਵਿਧਵਾਵਾਂ ਦੀ ਪੈਨਸ਼ਨ ਕਰ ਦਿੱਤੀ ਗਈ। ਇੱਕ ਬੜਾ ਅਹਿਮ ਫੈਸਲਾ ਹੋਰ ਕੀਤਾ ਗਿਆ, ਜੋ ਸਾਬਕਾ ਫੌਜੀ ਨੇ ਉਹਨਾਂ ਦੀਆਂ ਜਿਹੜੇ ਸ਼ਹੀਦ ਹੋ ਗਏ ਜਾਂ ਫਿਰ ਜਿਹੜੇ ਮੌਤ ਹੋ ਗਈ, ਉਹਨਾਂ ਦੀਆਂ ਵਿਧਵਾਵਾਂ ਜਿਹੜੀਆਂ ਨੇ, ਸਾਬਕਾ ਸੈਨਿਕਾਂ ਦੀਆਂ ਵਿਧਵਾਵਾਂ, ਉਹਨਾਂ ਨੂੰ 6000 ਰੁਪਇਆ ਪੈਨਸ਼ਨ ਮਿਲਦੀ ਸੀ, ਜਿਹਨੂੰ ਵਧਾ ਕੇ 10,000 ਰੁਪਇਆ ਕਰ ਦਿੱਤਾ ਗਿਆ। ਕਿਉਂਕਿ ਮਹਿੰਗਾਈ ਦੇ ਜ਼ਮਾਨੇ 'ਚ ਉਹ ਆਪਣੇ ਘੱਟੋ ਘੱਟ ਜਿਨ੍ਹਾਂ ਨੇ ਦੇਸ਼ ਲਈ ਸ਼ਹੀਦੀਆਂ ਦਿੱਤੀਆਂ, ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਰੋਜੀ ਰੋਟੀ ਤੋਂ ਤਾਂ ਘੱਟੋ ਘੱਟ ਮੁਹਤਾਜ ਨਾ ਹੋਣ। ਸੋ 6000 ਤੋਂ ਵਧਾ ਕੇ 10,000 ਰੁਪਇਆ ਸਾਬਕਾ ਫੌਜੀਆਂ ਦੀ ਵਿਧਵਾਵਾਂ ਦੀ ਪੈਨਸ਼ਨ ਕਰ ਦਿੱਤੀ ਗਈ। ਇੱਕ ਬੜਾ ਅਹਿਮ ਫੈਸਲਾ ਹੋਰ ਕੀਤਾ ਗਿਆ, ਜੋ ਸਾਬਕਾ ਫੌਜੀ ਨੇ ਉਹਨਾਂ ਦੀਆਂ ਜਿਹੜੇ ਸ਼ਹੀਦ ਹੋ ਗਏ ਜਾਂ ਫਿਰ ਜਿਹੜੇ ਮੌਤ ਹੋ ਗਈ, ਉਹਨਾਂ ਦੀਆਂ ਵਿਧਵਾਵਾਂ ਜਿਹੜੀਆਂ ਨੇ, ਸਾਬਕਾ ਸੈਨਿਕਾਂ ਦੀਆਂ ਵਿਧਵਾਵਾਂ, ਉਹਨਾਂ ਨੂੰ 6000 ਰੁਪਇਆ ਪੈਨਸ਼ਨ ਮਿਲਦੀ ਸੀ, ਜਿਹਨੂੰ ਵਧਾ ਕੇ 10,000 ਰੁਪਇਆ ਕਰ ਦਿੱਤਾ ਗਿਆ, ਕਿਉਂਕਿ ਮਹਿੰਗਾਈ ਦੇ ਜ਼ਮਾਨੇ 'ਚ ਉਹ ਆਪਣੇ ਘੱਟੋ ਘੱਟ ਜਿਨ੍ਹਾਂ ਨੇ ਦੇਸ਼ ਲਈ ਸ਼ਹੀਦੀਆਂ ਦਿੱਤੀਆਂ, ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ, ਉਹ ਰੋਜੀ ਰੋਟੀ ਤੋਂ ਤਾਂ ਘੱਟੋ ਘੱਟ ਮੁਹਤਾਜ ਨਾ ਹੋਣ। ਸੋ 6000 ਤੋਂ ਵਧਾ ਕੇ 10,000 ਰੁਪਇਆ ਸਾਬਕਾ ਫੌਜੀਆਂ ਦੀ ਵਿਧਵਾਵਾਂ ਦੀ ਪੈਨਸ਼ਨ ਕਰ ਦਿੱਤੀ ਗਈ।